ਇਹ ਸਾਨੂੰ ਕੱਲ੍ਹ ਪਰਸੋਂ ਦੇ ਨਾ ravneet bittu ਦਾ ਬਿਆਨ ਦਿਖਾ ਰਹੇ ਆ ਕਿ ਜੀ ਨਿਬੜ ਜੂਗਾ ਇੱਕ ਦੋ ਦਿਨਾਂ ਦੇ ਵਿੱਚ। ਤੁਸੀਂ ਮੈਂ ਇਹ ਸਵਾਲ ਕਰਦਾ ravneet bittu ਨੂੰ, ਜਦੋਂ ਕਹਿੰਦਾ ਸੀ ਵੀ ਮੈਂ ਤਾਂ ਜੁੱਤੀ ਲਾਹ ਕੇ ਆਪਦੀ ਇਹਨਾਂ ਦੇ BJP ਵਾਲਿਆਂ ਦੇ ਸਿਰ 'ਚ ਨਹੀਂ ਮਾਰਦਾ, ਤੇ ਅੱਜ ਉਹ ਉਹਨਾਂ ਦੇ ਨਾਲ ਬੈਠਾ, ਕੀ ਉਹਦੀ ਕ੍ਰੈਡੀਬਿਲਟੀ ਹੈ ਅਸੀਂ ਉਹ ਤੇ ਯਕੀਨ ਕਰੀਏ?
ਅਗਲਿਆਂ ਨੇ ਥਾਪੀ ਮਾਰਤੀ ਕੱਲ੍ਹ ਨੋਟੀਫਿਕੇਸ਼ਨ ਕੱਢ ਕੇ ਕਿ ਅਸੀਂ ਯੂਨੀਵਰਸਿਟੀ ਖੋਲ੍ਹ ਕੇ ਦਿਖਾਵਾਂਗੇ, ਕੁਛ ਮਰਜ਼ੀ ਕਰ ਲਓ, ਸਾਨੂੰ ਇਹ ਚੈਲੰਜ ਕਰਿਆ। ਅਸੀਂ ਉਹਨਾਂ ਦਾ ਚੈਲੰਜ ਐਕਸੈਪਟ ਕਰਦੇ ਹਾਂ ਕਿ ਅਸੀਂ ਯੂਨੀਵਰਸਿਟੀ ਫਿਰ ਬੰਦ ਕਰਕੇ ਦਿਖਾਵਾਂਗੇ। ਦੇਖ ਲਓ ਫਿਰ ਕੱਲ੍ਹ ਨੂੰ ਜੀ ਨੂੰ ਜੀ ਹੁੰਦਾ, ਹੱਥ ਨੂੰ ਹੱਥ ਹੁੰਦਾ, ਹਨਾ।
ਅਸੀਂ ਮਾਰਚ ਕੀਤਾ ਜਿੱਦਣ ਆਇਆ, ਮਾਰਚ ਦੇ ਵਿੱਚ ਅਸੀਂ ਸ਼ਰੇਆਮ ਕਹਿਤਾ ਸੀ ਇੱਥੇ ਬੈਠੇ ਆ, ਗੇਟ ਟੱਪਣ ਨੂੰ ਸਾਨੂੰ ਟਾਈਮ ਨਹੀਂ ਲੱਗਣਾ।
ਵਾਈਸ ਚਾਂਸਲਰ ਨੇ ਕੱਲ੍ਹ ਮੀਟਿੰਗ ਲਈ ਹੈ ਚੇਅਰਪਰਸਨਾਂ ਦੀ ਕਿ ਯੂਨੀਵਰਸਿਟੀ ਨੂੰ ਆਪਾਂ ਚੱਲਦੇ ਰੱਖਣਾ, ਪੂਰਾ ਜ਼ੋਰ ਲਾ ਕੇ ਸਟੂਡੈਂਟਾਂ ਤੇ ਪ੍ਰੈਸ਼ਰ ਪਾਓ, ਉਹ ਸਟੂਡੈਂਟਾਂ ਨੂੰ ਫੋਨ ਕਰੋ ਕਿ ਵੱਧ ਤੋਂ ਵੱਧ ਤੰਗ ਕਰੋ ਸਟੂਡੈਂਟ ਨੂੰ, ਡਰਾਓ, ਤਾਂ ਸਟੂਡੈਂਟ ਇਹਨਾਂ ਦੀਆਂ ਧਮਕੀਆਂ ਤੋਂ ਨਹੀਂ ਡਰਨਗੇ।
ਕਿ ਜਿਹੜੇ ਹੱਕ ਆਪਦੇ ਅਸੀਂ ਆ, ਅਸੀਂ ਤਾਂ ਉਹਨਾਂ ਪਿੱਛੇ ਲੜੀ ਜਾਂਦੇ, ਤੇ ਜੇ ਇਹੀ ਸਬਰ ਇਹੀ ਹਾਲ ਸਾਡਾ ਕਰਨਗੇ ਨਾ ਵੀ ਜਿਹੜਾ ਕੁਝ ਤੁਸੀਂ ਵੱਧ ਖੋਈ ਬੈਠੇ ਆ, ਕਿਤੇ ਉਹਦੇ ਪਿੱਛੇ ਨਾ ਸਾਨੂੰ ਜਾਗਣਾ ਪੈ ਜੇ।
ਤਾਂ ਬਾਈ ਇੱਕ ਦਸ ਤਰੀਕ ਦੀ ਕਾਲ ਤੋਂ ਬਾਅਦ ਕਿਤੇ ਨਾ ਕਿਤੇ ਅਣਪਛਾਤੇ ਬੰਦਿਆਂ ਤੇ ਪਰਚਿਆਂ ਦਾ ਸਿਲਸਿਲਾ ਚੱਲਿਆ।
ਹਾਂਜੀ,
ਕੱਲ੍ਹ ਛੱਬੀ ਤਰੀਕ ਦੀ ਕਾਲ ਹੈ, ਕਿਤੇ ਸਤਾਈ ਨੂੰ ਇਹ ਚੀਜ਼ ਦੇਖਣ ਨੂੰ ਤਾਂ ਨਹੀਂ ਮਿਲ ਸਕਦੀ ਆਪਾਂ ਨੂੰ?
ਜੋ ਕੁਛ ਕਰਨਾ ਕਰ ਲਓ ਫਿਰ, ਪਰ ਮੋਰਚਾ ਪਰਚਿਆਂ ਤੋਂ ਵੱਡਾ, ਮੋਰਚਾ ਇਸ ਯੂਨੀਵਰਸਿਟੀ ਦੀ ਅਥਾਰਟੀ ਤੋਂ ਵੱਡਾ, ਤੇ ਮੋਰਚਾ ਜਿੱਤ ਕੇ ਰਹੋ।
ਜੋ ਇਹਨਾਂ ਨੇ ਨੈਰੇਟਿਵ ਚਲਾਉਣੇ ਹੁੰਦੇ ਆ ਦੋ ਫਾੜ ਕਰਨ ਵਾਲੇ, BJP RSS ਜੋ ਨੀਤੀ ਰਹੀ ਆ ਹਮੇਸ਼ਾ ਤੋਂ ਵੀ ਇਹਨਾਂ ਦਾ ਆਪਸ ਇੱਥੇ ਵੀ ਐਂ ਚੱਲ ਰਿਹਾ ਯੂਨੀਵਰਸਿਟੀ ਦੇ ਵਿੱਚ। ਇਹ ਕੀ ਚਾਹੁੰਦੇ ਆ ਵੀ ਛੱਬੀ ਤਰੀਕ ਨੂੰ ਮੰਨ ਲਓ ਵੀ ਇਹਨਾਂ ਦਾ ਆਹ ਜਿਹੜੇ ਸਟੂਡੈਂਟ ਇੱਥੇ ਬੈਠੇ ਨੇ ਇਹਨਾਂ ਦਾ ਹੋਰਾਂ ਨਾਲ ਟਕਰਾਵ ਕਰਾਈਏ, ਵੀ ਪਰਸੈਪਸ਼ਨ ਕ੍ਰੀਏਟ ਕਰਾਈਏ ਵੀ ਹਾਂ ਜੀ ਇਹ ਤਾਂ ਕੁਛ ਕੁ ਹਿੱਸਾ ਹੀ ਬੈਠੇ ਆ, ਬਾਕੀ ਸਾਰੇ ਤਾਂ ਫੇਵਰ 'ਚ ਆ।
BJP ਦੇ ਦਫ਼ਤਰਾਂ ਦਾ ਘਿਰਾਓ ਵੀ ਕਰਨ ਦੀ ਗੱਲ ਹੋਈ ਹੈ। ਕਿਤੇ ਨਾ ਕਿਤੇ ਪੋਲੀਟੀਕਲ ਪਾਰਟੀਆਂ ਨੂੰ ਨਾਲ ਲੈ ਕੇ ਚੱਲੋਗੇ ਜਾਂ ਆਪੋਜੀਸ਼ਨ ਦੇ ਵਿੱਚ ਬੈਠੇ ਨੇ BJP ਦਾ ਜਦੋਂ ਦਫ਼ਤਰ ਘਿਰਾਓ ਕਰਨ ਜਾਣਾ?
ਵੀ ਆਪਣੀ ਦੁਸ਼ਮਣ ਸਿੱਧੀ RSS ਤੇ BJP ਆ, ਸਾਂਝੀ ਜੰਗ ਆ ਤੇ ਇੱਕ ਹੀ ਦੁਸ਼ਮਣ ਦੇ ਖਿਲਾਫ ਜੰਗ ਆ। ਅਸੀਂ ਤਾਂ ਸਾਰਿਆਂ ਨੂੰ ਫੇਰ ਦੁਬਾਰਾ ਅਪੀਲ ਕਰਦੇ ਹਾਂ, ਜਿੰਨੇ ਵੀ ਯੂਥ ਵਿੰਗ ਲਾ ਲਓ।
ਕੀ ਯੋਗਦਾਨ ਹੈ ਆਮ ਆਦਮੀ ਪਾਰਟੀ ਦਾ ਯੂਨੀਵਰਸਿਟੀ ਦੇ ਮੋਰਚੇ ਦੇ ਵਿੱਚ, ਪੰਜਾਬ ਸਰਕਾਰ ਦਾ?
ਬਈ ਯੋਗਦਾਨ ਯੋਗਦਾਨ ਚਲੋ ਤੁਸੀਂ ਮੈਨੂੰ ਸਵਾਲ ਪੁੱਛਿਆ, ਮੈਂ ਤੁਹਾਨੂੰ ਇੱਕ ਗੱਲ 'ਚ ਪੁੱਛੂੰਗਾ, ਜਦੋਂ ਆਪਾਂ ਨੂੰ ਪਤਾ ਵੀ ਦੋ ਸਾਲਾਂ ਤੋਂ ਯਾਰ ਸੈਨੇਟ ਦੇ ਇਲੈਕਸ਼ਨ ਹੋ ਨਹੀਂ ਰਹੇ ਬਈ, ਤੇ ਕਿਉਂ ਨਹੀਂ ਹੋ ਰਹੇ? ਉਹ ਬੰਦ ਕਰਾਉਣੇ ਉਹਨਾਂ ਨੇ ਤਾਂ ਹੀ ਨਹੀਂ ਨਾ ਹੋ ਰਹੇ। ਆਵਾਜ਼ ਉਦੋਂ ਚੱਕੀ ਗਈ ਜਦੋਂ ਅਖਬਾਰ ਤੇ ਖਬਰ ਲੱਗੀ।
ਕੱਲ੍ਹ ਇੱਕ ਕਾਲ ਹੈ, ਕੋਈ ਜਥੇਬੰਦੀਆਂ ਨੂੰ ਅਪੀਲ, ਕੋਈ ਆਪ ਮੁਹਾਰੇ ਚੱਲ ਕੇ ਆਉਣ ਵਾਲਿਆਂ ਨੂੰ ਕੋਈ ਅਪੀਲ? ਸਵਾਗਤ ਹੈ untold punjab ਦੇਖ ਰਹੇ ਹੋ ਤੁਸੀਂ, ਮੈਂ arundeep singh ਯੂਨੀਵਰਸਿਟੀ ਬਚਾਓ ਮੋਰਚਾ chandigarh ਦੇ ਵਿੱਚ ਮੌਜੂਦ ਹਾਂ। ਇੱਕ ਦਸ ਤਰੀਕ ਦੀ ਕਾਲ ਤੋਂ ਬਾਅਦ ਇੱਕ ਕਾਲ ਹੋਰ ਦਿੱਤੀ ਜਾਂਦੀ ਹੈ ਛੱਬੀ ਤਰੀਕ ਨੂੰ ਯੂਨੀਵਰਸਿਟੀ ਦਾ ਵਰਕਿੰਗ ਬੰਦ ਕਰਨ ਦੀ। ਕੱਲ੍ਹ ਦਾ ਕੀ ਮਾਹੌਲ ਹੈ, ਪ੍ਰਸ਼ਾਸਨ ਦਾ ਰਵੱਈਆ ਕੀ ਹੈ, ਮੋਰਚੇ ਦਾ ਮੋਰਚਾ ਕਿੱਥੇ ਖੜਾ, ਉਸ ਚੀਜ਼ਾਂ ਤੇ ਗੱਲਬਾਤ ਕਰਾਂਗੇ। ਤਾਂ ਬਾਈ ਜੀ ਸਵਾਗਤ ਹੈ ਬਹੁਤ ਬਹੁਤ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਤਾਂ ਬਾਈ ਜੀ ਕੱਲ੍ਹ ਦਾ ਕੀ ਹਿਸਾਬ ਕਿਤਾਬ ਆ, ਕਿੱਥੇ ਕੁ ਖੜਾ ਮੋਰਚਾ? ਕੱਲ੍ਹ ਦੀ ਕਾਲ ਦਿੱਤੀ ਗਈ ਹੈ ਛੱਬੀ ਦੀ, ਕੱਲ੍ਹ ਨੂੰ ਯੂਨੀਵਰਸਿਟੀ ਬੰਦ ਕਰਨ ਨੂੰ ਲੈ ਕੇ ਤੁਸੀਂ ਕਿਹਾ ਵੀ ਵਰਕਿੰਗ, ਕੱਲੀ ਵਰਕਿੰਗ ਬੰਦ ਹੈ ਜਾਂ ਯੂਨੀਵਰਸਿਟੀ ਕਿਸ ਤਰੀਕੇ ਨਾਲ ਬੰਦ ਕਰੋਗੇ?
ਯੂਨੀਵਰਸਿਟੀ ਬਈ ਸੰਪੂਰਨ ਤੌਰ ਤੇ ਜਿੰਨੀ ਇਹਦੀ ਵਰਕਿੰਗ ਆ, ਚਾਹੇ ਉਹ ਐਡਮਿਨਿਸਟ੍ਰੇਟਿਵ ਬਲਾਕ ਹੋਵੇ, ਚਾਹੇ ਇੱਥੇ ਪੇਪਰ ਹੋਣ, ਚਾਹੇ ਕਿਸੇ ਤਰ੍ਹਾਂ ਦੀ ਕਾਨਫਰੰਸ ਹੋਵੇ, ਕਲਾਸ ਹੋਵੇ, ਅਸੀਂ ਸਭ ਕੁਝ ਬੰਦ ਕਰਾਂਗੇ। ਮਤਲਬ ਅਥਾਰਟੀ ਵੱਲੋਂ ਜੋ ਕੁਝ ਵੀ ਯੂਨੀਵਰਸਿਟੀ ਕਰਨਾ ਚਾਹੁੰਦੀ ਆ, ਅਥਾਰਟੀ ਦੀ ਸਾਰੀ ਵਰਕਿੰਗ ਬੰਦ ਕਰਾਂਗੇ। ਤੇ ਇੱਥੇ ਯੂਨੀਵਰਸਿਟੀ ਸਿਰਫ ਕੱਲ੍ਹ ਨੂੰ protest ਹੋਊਗਾ Panjab University ਬਚਾਓ ਮੋਰਚੇ ਵੱਲੋਂ, ਜਿਹੜਾ ਸੈਨੇਟ ਦੇ ਇਲੈਕਸ਼ਨ ਸ਼ਡਿਊਲ ਜਾਰੀ ਕਰਾਉਣ ਲਈ ਲੱਗਿਆ ਹੋਇਆ। ਤਾਂ ਕੱਲ੍ਹ ਨੂੰ ਅਸੀਂ ਮੁਕੰਮਲ ਤੌਰ ਤੇ ਯੂਨੀਵਰਸਿਟੀ ਬੰਦ ਦਾ ਐਲਾਨ ਕੀਤਾ ਹੋਇਆ। ਉਹਦੇ 'ਚ ਮੋਰਚਾ ਸੀ ਜਿਹੜੀ ਉੱਥੇ ਹੀ ਖੜਾ। ਅਗਲਿਆਂ ਨੇ ਥਾਪੀ ਮਾਰਤੀ ਕੱਲ੍ਹ ਨੋਟੀਫਿਕੇਸ਼ਨ ਕੱਢ ਕੇ ਕਿ ਅਸੀਂ ਯੂਨੀਵਰਸਿਟੀ ਖੋਲ੍ਹ ਕੇ ਦਿਖਾਵਾਂਗੇ, ਕੁਛ ਮਰਜ਼ੀ ਕਰ ਲਓ, ਸਾਨੂੰ ਇਹ ਚੈਲੰਜ ਕਰਿਆ। ਅਸੀਂ ਉਹਨਾਂ ਦਾ ਚੈਲੰਜ ਅਸੈਪਟ ਕਰਦੇ ਹਾਂ ਕਿ ਅਸੀਂ ਯੂਨੀਵਰਸਿਟੀ ਫਿਰ ਬੰਦ ਕਰਕੇ ਦਿਖਾਵਾਂਗੇ। ਦੇਖ ਲਓ ਫਿਰ ਕੱਲ੍ਹ ਨੂੰ ਜੀ ਨੂੰ ਜੀ ਹੁੰਦਾ, ਹੱਥ ਨੂੰ ਹੱਥ ਹੁੰਦਾ, ਹਨਾ, ਤੇ ਉਹ ਨਿੱਤਰੂ ਵੜੇਵੇਂ ਖਾਣੀ। ਤਾਂ ਸਾਡੇ ਵੱਲੋਂ ਪੂਰਾ ਜ਼ੋਰ ਲੱਗਿਆ ਹੋਇਆ। ਆਸ ਪਾਸ ਦੇ ਪਿੰਡਾਂ 'ਚ ਅਨਾਉਂਸਮੈਂਟਾਂ ਹੋ ਰਹੀਆਂ ਯੂਨੀਵਰਸਿਟੀ ਮੋਰਚੇ ਬਾਬਤ, ਕੱਲ੍ਹ ਦੀ ਕਾਲ ਦੇ ਬਾਬਤ। ਸ਼ਾਮ ਨੂੰ ਅੱਜ ਸੱਤ ਵਜੇ ਮਾਰਚ ਰੱਖਿਆ ਹੋਇਆ ਕੱਲ੍ਹ ਦੀ ਤਿਆਰੀ ਲਈ। ਹੋਸਟਲਾਂ ਹੋਸਟਲ ਟੂ ਹੋਸਟਲ ਜਾ ਕੇ ਸਟੂਡੈਂਟਾਂ ਨੂੰ ਸੱਦਾ ਲਾਉਣਾ ਕੱਲ੍ਹ ਦੇ ਮੋਰਚੇ ਲਈ, ਤੇ ਕੱਲ੍ਹ ਗੇਟ ਕਿਵੇਂ ਬੰਦ ਕਰਨੇ ਆ, ਐਡਮਿਨਿਸਟ੍ਰੇਟਿਵ ਬਲੋਕ ਕਿਵੇਂ ਬੰਦ ਕਰਨਾ, ਉਹਦੀਆਂ ਲਗਾਤਾਰ ਵਿਉਂਤਬੰਦੀਆਂ ਚੱਲ ਰਹੀਆਂ। ਤੇ ਉਹਦੇ 'ਚ ਸਟੂਡੈਂਟ ਵੱਡੀ ਤੋਂ ਵੱਡੀ ਗਿਣਤੀ 'ਚ ਭਾਗ ਲੈਣਗੇ ਇੱਥੇ। ਤੇ ਮੋਰਚਾ ਤੁਸੀਂ ਵੈਸੇ ਵੇਖ ਰਹੇ ਹੋ, ਦਸ ਤਰੀਕ ਦੀ ਕਾਲ ਬਹੁਤ ਵੱਡੀ ਕਾਲ ਹੋਈ ਆ। ਸਾਰੇ ਦਾ ਸਾਰਾ ਪੰਜਾਬ ਇੱਥੇ ਆਪਦਾ ਦਾਅਵਾ ਪੇਸ਼ ਕਰਨ ਲਈ ਯੂਨੀਵਰਸਿਟੀ ਦੇ ਅੰਦਰ ਆਇਆ ਸੀ। ਕੱਲ੍ਹ ਦੀ ਕਾਲ ਵੀ ਆਪਾਂ ਚਲੋ ਉਵੇਂ ਨਹੀਂ ਸੋਚੀ ਸੀ ਕਿ ਓਡੀ ਕਾਲ ਨਹੀਂ ਸੋਚੀ ਸੀ, ਆਪਾਂ ਤਾਂ ਇਹੀ ਸੋਚਿਆ ਯੂਨੀਵਰਸਿਟੀ ਬੰਦ ਕਰਨੀ ਆ ਤੇ ਸਟੂਡੈਂਟਾਂ ਵੱਲੋਂ ਕਰਾਂਗੇ, ਸਟੂਡੈਂਟ ਕਰ ਦੇਣਗੇ। ਪਰ ਅਥਾਰਟੀ ਲਗਾਤਾਰ ਚੇਅਰਪਰਸਨਾਂ ਦੀਆਂ ਮੀਟਿੰਗਾਂ ਕਰਕੇ, ਕੁਛ ਇੱਥੇ ਬੰਦੇ ਆ ਪ੍ਰਵੀਨ ਗੋਇਲ, ਹਨੀ ਠਾਕਰ ਵਰਗੇ, ਜਿਹੜੇ ਮੀਟਿੰਗਾਂ ਕਰ ਕਰ ਸਿਗਨੇਚਰ ਕੰਪੇਨਾਂ ਚਲਾ ਰਹੇ ਆ। ਵਾਈਸ ਚਾਂਸਲਰ ਨੇ ਕੱਲ੍ਹ ਮੀਟਿੰਗ ਲਈ ਆ ਚੇਅਰਪਰਸਨਾਂ ਦੀ ਕਿ ਯੂਨੀਵਰਸਿਟੀ ਨੂੰ ਆਪਾਂ ਚੱਲਦੇ ਰੱਖਣਾ, ਪੂਰਾ ਜ਼ੋਰ ਲਾ ਕੇ ਸਟੂਡੈਂਟਾਂ ਤੇ ਪ੍ਰੈਸ਼ਰ ਪਾਓ, ਉਹ ਸਟੂਡੈਂਟਾਂ ਨੂੰ ਫੋਨ ਕਰੋ ਕਿ ਵੱਧ ਤੋਂ ਵੱਧ ਤੰਗ ਕਰੋ ਸਟੂਡੈਂਟਾਂ ਨੂੰ, ਡਰਾਓ। ਤੇ ਪਰ ਅਸੀਂ ਕਹਿੰਦੇ ਆ ਸਟੂਡੈਂਟਾਂ ਨੂੰ ਡਰਨ ਦੀ ਲੋੜ ਨਹੀਂ। ਇਹ ਮੋਰਚਾ ਜਿਹੜਾ ਪਿਛਲੇ ਕਈ ਸਾਲਾਂ ਤੋਂ ਸਟੂਡੈਂਟਾਂ 'ਚ ਡਰ ਫੈਲਾਉਣ ਦੀ ਕੋਸ਼ਿਸ਼ ਕਰੀ ਆ ਸੀ, ਪਿੱਛੇ ਐਫੀਡੇਵਿਟ ਆਇਆ ਸਟੂਡੈਂਟਾਂ ਨੂੰ ਡਰਾਉਣ ਲਈ, ਇਹ ਮੋਰਚੇ ਨੂੰ ਡਰ ਚੱਕਦਾ ਸਟੂਡੈਂਟਾਂ ਦਾ। ਤਾਂ ਸਟੂਡੈਂਟ ਇਹਨਾਂ ਦੀਆਂ ਧਮਕੀਆਂ ਤੋਂ ਨਹੀਂ ਡਰਨਗੇ। ਕੱਲ੍ਹ ਨੂੰ ਯੂਨੀਵਰਸਿਟੀ ਬੰਦ ਰਹੂਗੀ ਤੇ ਪੂਰਨ ਤੌਰ ਤੇ ਬੰਦ ਰਹੂ, ਸਿਰਫ ਪੂਰੀ ਯੂਨੀਵਰਸਿਟੀ 'ਚ ਸਿਰਫ ਧਰਨਾ ਹੋਊਗਾ ਕੱਲ੍ਹ ਨੂੰ।
ਹੂੰ ਤਾਂ ਬਾਈ ਇੱਕ ਦਸ ਤਰੀਕ ਦੀ ਕਾਲ ਤੋਂ ਬਾਅਦ ਕਿਤੇ ਨਾ ਕਿਤੇ ਅਣਪਛਾਤੇ ਬੰਦਿਆਂ ਤੇ ਪਰਚਿਆਂ ਦਾ ਸਿਲਸਿਲਾ ਚੱਲਿਆ।
ਹਾਂਜੀ,
ਕੱਲ੍ਹ ਛੱਬੀ ਤਰੀਕ ਦੀ ਕਾਲ ਹੈ, ਕਿਤੇ ਸਤਾਈ ਨੂੰ ਇਹ ਚੀਜ਼ ਦੇਖਣ ਨੂੰ ਤਾਂ ਨਹੀਂ ਮਿਲ ਸਕਦੀ ਆਪਾਂ ਨੂੰ?
ਹੋ ਸਕਦਾ ਬਈ ਇਹ ਕੁਛ ਵੀ ਨਹੀਂ ਪਤਾ ਇਹਨਾਂ ਦਾ। ਲਗਾਤਾਰ ਪੁਲਿਸ ਆ ਚਾਹੇ ਚਾਹੇ ਅਥਾਰਟੀ ਆ, ਚਾਹੇ ਸਰਕਾਰ ਆ, ਉਹਨਾਂ ਨੂੰ ਬੋਲਣ ਵਾਲੇ ਲੋਕਾਂ ਤੋਂ ਡਰ ਲੱਗਦਾ ਹੀ ਹੁੰਦਾ। ਉਹਨਾਂ ਨੂੰ ਉਹਨਾਂ ਲੋਕਾਂ ਤੋਂ ਡਰ ਲੱਗਦਾ ਹੀ ਜਿਹੜੇ ਲੋਕ ਡਰਨ ਨੂੰ ਹਟ ਜਾਣਾ, ਹਨਾ। ਉਹਨਾਂ ਨੂੰ ਇਹ ਆ ਕਿ ਉਹੋ ਜਿਹੇ ਲੋਕ ਚਾਹੀਦੇ ਆ। ਅਸੀਂ ਉਹ ਐਜੂਕੇਸ਼ਨ ਪਾਲਿਸੀ ਵੀ ਉਹੋ ਜਿਹੀ ਰੱਖਦੇ ਆ ਕਿ ਇੱਥੋਂ ਕੋਈ ਸੰਘੀ ਦਿਮਾਗ ਵਾਲੇ, ਕੋਈ ਚਮਚਾਗਿਰੀ ਕਰਨ ਵਾਲੇ, ਹਨਾ, ਉਹੋ ਜਿਹੇ ਦਿਮਾਗ ਪੈਦਾ ਹੋਣ। ਪਰ ਮੋਰਚਿਆਂ ਚੋਂ, ਆਪਣੇ ਸੰਘਰਸ਼ਾਂ ਚੋਂ ਉਹੋ ਜਿਹੇ ਦਿਮਾਗ ਪੈਦਾ ਹੁੰਦੇ ਆ ਜਿਹੜੇ ਇਹਨਾਂ ਦੇ ਚੱਲ ਰਹੇ ਸਿਸਟਮ ਨੂੰ, ਲੋਟੂ ਸਿਸਟਮ ਨੂੰ ਚੈਲੰਜ ਕਰਦੇ ਆ। ਜਿਹੜੇ ਮਤਲਬ ਮੋਦੀ ਸ਼ਾਹ ਹੁਣਾਂ ਵੱਲੋਂ ਜਾਂ ਲਗਾਤਾਰ ਜਿਹੜਾ ਇੰਨੇ ਲੰਬੇ ਸਮੇਂ ਤੋਂ ਨਿਜ਼ਾਮ ਚੱਲ ਰਿਹਾ, ਜਿਹੜੇ ਲੋਕ ਉਸ ਨਿਜ਼ਾਮ ਨੂੰ ਚੈਲੰਜ ਕਰਦੇ ਆ, ਇਹਨਾਂ ਨੂੰ ਉਹਨਾਂ ਤੋਂ ਡਰ ਲੱਗਦਾ ਤੇ ਉਹੋ ਜਿਹੇ ਲੋਕ ਸੰਘਰਸ਼ਾਂ ਚੋਂ ਪੈਦਾ ਹੁੰਦੇ ਆ। ਤਾਂ ਉਹਨਾਂ ਨੂੰ ਫਿਰ ਪਰਚਿਆਂ ਜ਼ਰੀਏ ਡਰਾਇਆ ਜਾਂਦਾ, ਲਾਠੀ ਚਾਰਜਾਂ ਜ਼ਰੀਏ ਵੀ ਡਰਾਇਆ ਜਾਂਦਾ ਤੇ ਹੋਰ ਬਹੁਤ ਤਰ੍ਹਾਂ ਦੇ ਮਤਲਬ ਇਹਨਾਂ ਤੋਂ ਟੂਲ ਵਰਤੇ ਜਾਂਦੇ ਆ ਸਟੂਡੈਂਟਸ ਨੂੰ, ਲੋਕਾਂ ਨੂੰ ਡਰਾਉਣ ਲਈ। ਪਰ ਦਸ ਤਰੀਕ ਤੋਂ ਬਾਅਦ ਪਰਚਾ ਹੋ ਗਿਆ ਚਾਹੇ, ਉਦੋਂ ਬਾਅਦ ਜਿਹੜਾ ਸਟੂਡੈਂਟ ਡਰ ਗਿਆ, ਉਦੋਂ ਬਾਅਦ ਜਿਹੜਾ ਲੋਕ ਡਰ ਗਏ। ਮੋਰਚੇ ਤੇ ਲਗਾਤਾਰ ਇਕੱਠ ਵਧ ਹੀ ਰਿਹਾ ਤੇ ਲਗਾਤਾਰ ਮੋਰਚੇ ਮੋਰਚਾ ਚੜ੍ਹਦੀ ਕਲਾ 'ਚ ਆ। ਅਸੀਂ ਇਹਨਾਂ ਨੂੰ ਵੀ ਕਹਿੰਦੇ ਆ ਆਪਦਾ ਜ਼ੋਰ ਲਾ ਲਓ, ਜੋ ਕੁਛ ਕਰਨਾ ਕਰ ਲਓ ਫਿਰ, ਪਰ ਮੋਰਚਾ ਪਰਚਿਆਂ ਤੋਂ ਵੱਡਾ, ਮੋਰਚਾ ਇਸ ਯੂਨੀਵਰਸਿਟੀ ਦੀ ਅਥਾਰਟੀ ਤੋਂ ਵੱਡਾ ਤੇ ਮੋਰਚਾ ਜਿੱਤ ਕੇ ਰਹੂਗਾ।
ਤਾਂ ਬਾਈ ਪ੍ਰਸ਼ਾਸਨ ਕਿਤੇ ਨਾ ਕਿਤੇ ਕੱਲ੍ਹ ਨੂੰ ਲੈ ਕੇ ਕਿਵੇਂ ਤਿਆਰੀ ਕਰ ਰਿਹਾ? ਪ੍ਰਸ਼ਾਸਨ ਦੀਆਂ ਵੀ ਤੁਹਾਡੇ ਕੋਲ ਡਿਟੇਲਸ ਹੋਣਗੀਆਂ ਕਿ ਪ੍ਰਸ਼ਾਸਨ ਵੀ ਤਿਆਰੀ ਕਰ ਰਿਹਾ, ਕਿਤੇ ਦਸ ਤਰੀਕ ਵਾਂਗੂ ਫਿਰ ਤਾਂ ਨਹੀਂ ਬੈਰੀਗੇਟਿੰਗ ਹੋਏਗੀ, ਬੈਰੀਗੇਟਿੰਗ ਤੋੜ ਕੇ ਆਉਣਾ, ਕਿੱਦਾਂ ਆਉਣਾ, ਉਹਦਾ ਕੀ ਹਿਸਾਬ ਕਿਤਾਬ?
ਪ੍ਰਸ਼ਾਸਨ, ਮੈਂ ਤੁਹਾਨੂੰ ਦੱਸਿਆ ਕਿ ਯੂਨੀਵਰਸਿਟੀ ਪ੍ਰਸ਼ਾਸਨ ਆ ਜਿਹੜਾ, ਉਹ ਵੀਸੀ ਨੇ ਜਿਵੇਂ ਚੇਅਰਪਰਸਨ ਦੀ ਮੀਟਿੰਗ ਲਈ ਆ।
chandigarh ਪ੍ਰਸ਼ਾਸਨ ਦੀ ਗੱਲ ਕਰਦਾ, ਪੁਲਿਸ ਪ੍ਰਸ਼ਾਸਨ ਦੀ।
ਅੱਛਾ, chandigarh. ਹਾਂਜੀ ਹਾਂਜੀ ਪੁਲਿਸ ਪ੍ਰਸ਼ਾਸਨ ਲਗਾਤਾਰ ਸਾਡੇ ਤੇ ਮਤਲਬ ਮੀਟਿੰਗ ਦਾ ਦਬਾਅ ਵੀ ਪਾਇਆ ਜਾ ਰਿਹਾ ਕਿ ਮੀਟਿੰਗ ਕਰੋ, ਆ ਕੇ ਮਿਲੋ ਸਾਨੂੰ, ਤੇ ਉਹਦੇ 'ਚ ਉਹੀ ਗੱਲਾਂ ਸਮਝਾਉਣ ਦੀ ਕਿ ਨੋਟਿਸ ਅੱਜ ਆਜੂ, ਕੱਲ੍ਹ ਆਜੂਗਾ, ਸਾਨੂੰ ਟਾਲਣ ਦੀ ਕੋਸ਼ਿਸ਼ ਕਰੀ ਜਾਂਦੀ ਹੈ। ਇਹ ਪਿਛਲੇ ਲਗਭਗ ਪੰਦਰਾਂ ਵੀਹ ਦਿਨਾਂ ਤੋਂ ਚੱਲ ਰਿਹਾ। ਇਹ ਦਸ ਦੀ ਕਾਲ ਸੀ ਜਦੋਂ ਸਾਡੀ, ਉਦੋਂ ਵੀ ਗੱਲਾਂ ਚੱਲ ਰਹੀਆਂ ਕਿ ਕਾਲ ਨਾ ਦਿਓ, ਕਾਲ ਨੂੰ ਛੋਟਾ ਰੱਖੋ, ਕਾਲ ਬਾਹਲੀ ਵੱਡੀ ਨਹੀਂ ਹੋਣੀ ਚਾਹੀਦੀ, ਨੋਟਿਸ ਤਾਂ ਇੱਕ ਅੱਧੇ ਦਿਨ ਚ ਆਉਣ ਵਾਲਾ। ਪਰ ਅੱਜ ਪੱਚੀ ਤਰੀਕ ਹੋ ਗਈ, ਨੋਟਿਸ ਹਜੇ ਤੱਕ ਨਹੀਂ ਆਇਆ।
ਕੀ ਮੰਨਦੇ ਹੋ ਬਾਈ ਲੰਬਾ ਕਿਉਂ ਜਾ ਰਿਹਾ, ਜਦ ਕਿ ਵੀਸੀ ਵੱਲੋਂ ਸ਼ਡਿਊਲ ਬਣਾ ਕੇ ਭੇਜਿਆ ਹੋਇਆ, ਅਥਾਰਟੀ ਨੇ ਉੱਪਰੋਂ ਸੈਂਟਰ ਨੇ ਪਾਸ ਕਰਨਾ, ਹੋਮ ਮਿਨਿਸਟਰੀ ਨੇ ਪਾਸ ਕਰਨਾ, ਉਹ ਕੀ ਲੱਗ ਰਿਹਾ ਡਿਲੇ ਕਿਉਂ ਕੀਤਾ ਜਾ ਰਿਹਾ?
ਅਸਲ 'ਚ BJP ਸਰਕਾਰ ਦਾ ਸਿੱਧਾ ਰਵੱਈਆ ਇਸ ਮੋਰਚੇ ਦੌਰਾਨ, ਪਹਿਲਾਂ ਤਾਂ ਆਪਣਾ ਰਿਫਾਰਮ ਦਾ ਨੋਟੀਫਿਕੇਸ਼ਨ ਆਉਂਦਾ ਹਨਾ, ਇਕਾਨਵੇਂ ਮੈਂਬਰੀ ਤੋਂ ਇਕੱਤੀ ਮੈਂਬਰੀ ਕਰ ਦਿੱਤੀ ਜਾਂਦੀ ਆ। ਉਹ ਤੋਂ ਚਲੋ ਧਰਨੇ ਦੇ ਸਿਰ ਤੇ, ਆਪਾਂ ਮੋਰਚੇ ਦੇ ਸਿਰ ਤੇ ਇਕੱਤੀ ਤੋਂ ਦੁਬਾਰਾ ਇਕਾਨਵੇਂ ਹਰਾ ਲਈ। ਹੁਣ ਇਲੈਕਸ਼ਨ ਸ਼ਡਿਊਲ ਜਾਰੀ ਕਰਾਉਣ ਦਾ ਮਸਲਾ, ਤੇ ਇਹਦੇ ਇਸ ਮੋਰਚੇ ਦੌਰਾਨ ਹੀ ਇੱਕ ਹੋਰ ਨੋਟੀਫਿਕੇਸ਼ਨ ਆਉਂਦਾ ਕਿ chandigarh ਨੂੰ ਇੱਕ ਸੌ ਇਕੱਤੀਵੀਂ ਅਮੈਂਡਮੈਂਟ ਕਰਕੇ ਆਰਟੀਕਲ ਦੋ ਸੌ ਚਾਲੀ ਦੇ ਵਿੱਚ ਪਾ ਦੇਣਾ, ਕਿ ਮਤਲਬ ਪੰਜਾਬ ਦਾ ਗਵਰਨਰ ਜਿਹੜਾ ਹੁਣ ਤੱਕ chandigarh ਨੂੰ ਐਡਮਿਨਿਸਟਰ ਕਰਦਾ ਨਾ, chandigarh ਦਾ ਐਡਮਿਨਿਸਟ੍ਰੇਟਰ ਅੱਡ ਲਾਉਣਾ ਤੇ ਪੰਜਾਬ ਨਾਲ ਜਿਹੜੀ ਸਾਂਝੀ ਗਵਰਨੈਂਸ ਉਹਨੂੰ ਤੋੜ ਕੇ chandigarh ਨੂੰ ਅੱਡ ਐਡਮਿਨਿਸਟ੍ਰੇਟਿਵ ਯੂਨਿਟ ਬਤੌਰ ਉਭਾਰਨਾ ਤੇ ਉਹਨੂੰ ਅੱਡ ਐਡਮਿਨਿਸਟ੍ਰੇਟਿਵ ਯੂਨਿਟ ਬਣਾਉਣਾ ਤੇ ਪੰਜਾਬ ਤੋਂ chandigarh ਨੂੰ ਖੋਹਣਾ। ਤਾਂ ਆਪਾਂ ਕਹਿ ਲਈਏ ਲਗਾਤਾਰ ਉਹ ਕੋਸ਼ਿਸ਼ ਆ ਨਾ ਇਹਦਾ ਕਿ ਸੂਬਿਆਂ ਦੇ ਹੱਕ ਆ ਜਿੰਨੇ, ਉਹ ਲਗਾਤਾਰ ਕੇਂਦਰਿਤ ਕਰੇ ਜਾਣ, ਸੈਂਟਰ ਆਪਦੇ ਹੱਥਾਂ ਲਵੇ। ਉਵੇਂ ਪੰਜਾਬ ਨਾਲ ਹੋ ਰਿਹਾ ਕਿ ਪੰਜਾਬ ਦੇ ਜਿੰਨੇ ਹੱਕ ਆ, chandigarh ਤੇ ਦਾਅਵਾ, ਯੂਨੀਵਰਸਿਟੀ ਤੇ ਦਾਅਵਾ, ਇਹ ਮੰਨਣ ਦੀ ਬਜਾਏ, ਸੱਚ ਮੰਨਣ ਦੀ ਬਜਾਏ ਲਗਾਤਾਰ ਫੋਰਸ ਦੇ ਜ਼ਰੀਏ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੋਵੇ ਚਾਹੇ ਹੋਰ ਕਾਨੂੰਨ ਹੋਣ, ਉਹਨਾਂ ਕਾਨੂੰਨਾਂ ਦੇ ਜ਼ਰੀਏ ਆਪਦਾ ਕੰਟਰੋਲ ਬਰਕਰਾਰ ਰੱਖਣਾ ਚਾਹੁੰਦੇ ਆ ਤੇ ਕੰਟਰੋਲ ਵਧਾਉਣਾ ਚਾਹੁੰਦੇ ਆ। ਪਰ ਉਹਨਾਂ ਕੋਲੇ ਕਾਨੂੰਨ ਹੋਣਗੇ, ਪੁਲਿਸ ਹੋਊ, ਫੌਜ ਹੋਊ, ਕਚਹਿਰੀਆਂ, ਸਭ ਕੁਝ ਹੋਊਗਾ, ਪਰ ਸਾਡੇ ਕੋਲ ਲੋਕ ਆ, ਲੋਕਾਂ ਦੇ ਅੰਦਰ ਮੱਚਦੀ ਅੱਗ ਆ ਸਾਡੇ ਕੋਲੇ। ਤੇ ਜਦੋਂ ਲੋਕ ਉੱਠ ਖੜਦੇ ਆ ਤਾਂ ਲੋਕਾਂ ਮੂਹਰੇ ਇੱਥੋਂ ਦੇ ਰਾਜ ਭਾਗ ਤਖਤ ਕੁਛ ਨਹੀਂ ਟਿਕਦਾ ਹੁੰਦਾ। ਇਹ ਇਤਿਹਾਸ ਗਵਾਹ, ਜਦੋਂ ਜਦੋਂ ਵੀ ਲੋਕ ਉੱਠੇ ਆ, ਲੋਕਾਂ ਲੋਕਾਂ ਦੇ ਹੜ੍ਹ ਮੂਹਰੇ ਸਭ ਕੁਝ ਰੁੜ ਜਾਂਦਾ ਹੁੰਦਾ।
ਤਾਂ ਵੀ ਜਿੱਦਾਂ ਬਾਈ ਨੇ ਕਿਹਾ ਕਿ chandigarh ਨੂੰ ਇੱਕ ਪ੍ਰੋਪਰ ਯੂਟੀ ਬਣਾਉਣ ਦੀ ਤਿਆਰੀ ਚੱਲ ਰਹੀ ਸੀਗੀ, ਕਿਤੇ ਨਾ ਕਿਤੇ ਦਸ ਤਰੀਕ ਨੂੰ ਲੱਗਿਆ ਨਾਰਾ ਖਿੜਿਆ ਫੁੱਲ ਗੁਲਾਬ ਦਾ chandigarh punjab ਦਾ, ਉਸ ਚੀਜ਼ ਦਾ ਇਫੈਕਟ ਮੰਨਦੇ ਹੋ? ਕੀ ਮੰਨਦੇ ਹੋ ਇਸ ਨੂੰ ਲੈ ਕੇ?
ਅਸੀਂ ਤਾਂ ਇਹ ਮੰਨਦੇ ਹਾਂ ਜੀ, ਇਹਨਾਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ, ਜਿਹੜੀ ਇਹ ਯੂਨੀਵਰਸਿਟੀ ਨੂੰ ਜਿੱਥੇ BJP RSS ਆਪਦੇ ਛੋਟੇ ਮੋਟੇ ਐਕਸਪੈਰੀਮੈਂਟ ਕਰਕੇ ਚੈੱਕ ਕਰਦੀ ਹੁੰਦੀ ਨਾ, ਉੱਥੇ ਨਹੀਂ ਇਹਨਾਂ ਨੇ ਜਵਾਕਾਂ ਨੇ ਛੇੜਛਾੜ ਹੋਣ ਦਿੱਤੀ। ਤੇ ਜੇ ਗੱਲ ਸਾਡੇ ਮੰਨ ਲਓ ਪੁਰਖਿਆਂ ਦੀ ਜ਼ਮੀਨ ਦੀ ਲਾ ਲਓ, chandigarh ਦੀ ਲਾ ਲਓ, ਉੱਥੇ ਤਾਂ ਇਹ ਸੋਚ ਵੀ ਕਿਵੇਂ ਸਕਦੇ ਆ। ਅਸੀਂ ਮਾਰਚ ਕੀਤਾ ਜਿੱਦਣ ਆਇਆ, ਮਾਰਚ ਦੇ ਵਿੱਚ ਅਸੀਂ ਸ਼ਰੇਆਮ ਕਹਿਤਾ ਸੀ ਇੱਥੇ ਬੈਠੇ ਆ, ਗੇਟ ਟੱਪਣ ਨੂੰ ਸਾਨੂੰ ਟਾਈਮ ਨਹੀਂ ਲੱਗਣਾ। ਸਾਡੀ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਸਾਡੀ ਨਾ ਹੁਣ ਵੀ ਜਦੋਂ ਪ੍ਰਸ਼ਾਸਨ ਨਾਲ ਗੱਲ ਹੁੰਦੀ ਆ, ਪੱਚੀ ਤਰੀਕ ਤੱਕ ਦਾ ਜੋ ਇਹਨਾਂ ਨੇ ਵਾਅਦਾ ਕੀਤਾ ਸੀਗਾ ਸਾਡੇ ਨਾਲ, ਅੱਜ ਪੱਚੀ ਤਰੀਕ ਆ ਗਈ। ਇਹ ਸਾਨੂੰ ਕੱਲ੍ਹ ਪਰਸੋਂ ਦੇ ਨਾ ravneet bittu ਦਾ ਬਿਆਨ ਦਿਖਾ ਰਹੇ ਆ ਕਿ ਜੀ ਨਿਬੜ ਜੂਗਾ ਇੱਕ ਦੋ ਦਿਨਾਂ ਦੇ ਵਿੱਚ। ਤੁਸੀਂ ਮੈਂ ਇਹ ਸਵਾਲ ਕਰਦਾ ravneet bittu ਨੂੰ ਵੀ ਜਦੋਂ ਫਾਰਮਰ protest ਚੱਲਦਾ ਸੀ, ਤੁਸੀਂ ਸਾਰਿਆਂ ਨੇ Interview ਦੇਖੀ ਹੋਣੀ ਆ, ਜਦੋਂ ਉਹ ਕਹਿੰਦਾ ਸੀ ਵੀ ਮੈਂ ਤਾਂ ਜੁੱਤੀ ਲਾਹ ਕੇ ਆਪਦੀ ਇਹਨਾਂ ਦੇ BJP ਵਾਲਿਆਂ ਦੇ ਸਿਰ 'ਚ ਨਹੀਂ ਮਾਰਦਾ, ਤੇ ਅੱਜ ਉਹ ਉਹਨਾਂ ਦੇ ਨਾਲ ਬੈਠਾ, ਕੀ ਉਹਦੀ ਕ੍ਰੈਡੀਬਿਲਟੀ ਹੈ ਅਸੀਂ ਉਹ 'ਤੇ ਯਕੀਨ ਕਰੀਏ? ਉਹ ਸਾਨੂੰ ਕਹਿੰਦਾ ਵੀ ਇੱਥੇ ਸਟੂਡੈਂਟ ਤਾਂ ਵਿਹਲੇ ਬੈਠੇ ਆ, ਅਸੀਂ ਇੱਥੇ ਲਾਅ ਕਰਦੇ ਹਾਂ ਕਿ ਐਂਟਰੈਂਸ ਟੈਸਟ ਪਾਸ ਕਰਕੇ ਅਸੀਂ ਇੱਥੇ ਦਾਖਲੇ ਲਏ ਆ, ਆਪਦੇ ਹੱਕਾਂ ਵਾਸਤੇ ਬੈਠੇ ਆ, ਆਪਦੇ punjab ਦੇ ਜੋ ਹੱਕ ਸਾਤੋਂ ਖੋਹੇ ਗਏ ਆ, ਇਹ ਤਾਂ ਬਈ ਮੰਗ ਹੀ ਹੋ ਰਹੇ ਆ। ਵੱਧ ਤਾਂ ਅੱਜ ਤੱਕ ਕਿਤੇ punjab ਨੇ ਕੁਛ ਮੰਗਿਆ ਹੀ ਨਹੀਂਗਾ। ਫਾਰਮਰ protest ਤੇ ਲਾ ਲਓ ਤੁਸੀਂ, ਇੱਥੇ ਲਾ ਲਓ ਬਈ, ਇੱਥੇ ਸਾਡਾ ਇੰਨੇ ਦਿਨਾਂ ਦਾ ਬੈਠਿਆਂ ਦਾ ਦਰਦ ਝਲਕਦਾ। ਇਹ ਅੱਜ ਪੱਚੀ ਤਰੀਕ ਆ ਬਈ, ਜਿਵੇਂ ਜਿਵੇਂ ਟਾਈਮ ਲੰਘੀ ਜਾਂਦਾ ਨਾ, ਦਿਲ ਆਪਦਾ ਘਟੀ ਜਾਂਦਾ ਵੀ ਯਾਰ ਇਹ ਨਾ ਹੋਵੇ ਕਿਤੇ ਅੱਜ ਹੋਵੇ ਵੀ ਨਾ। ਅਸੀਂ ਬਈ ਕੱਲ੍ਹ ਵਾਲਾ ਮਾਹੌਲ ਬਣਾਉਣਾ ਨਹੀਂ ਚਾਹੁੰਦੇ। ਇਹ ਮਜਬੂਰ ਕਰ ਰਹੇ ਆ ਜਿਹੜੀ ਇਹ ਸਾਨੂੰ ਇੱਕ ਇਮਤਿਹਾਨ ਸਾਡਾ ਲੈ ਕੇ ਸਾਨੂੰ ਮਜਬੂਰ ਕਰਦੇ ਪਏ ਆ ਉਹ ਚੀਜ਼ਾਂ ਕਰਨ ਨੂੰ। ਸਾਡਾ ਜੀਅ ਨਹੀਂ ਕਰਦਾ ਵੀ ਹਾਂ ਕੱਲ੍ਹ ਨੂੰ ਅਸੀਂ ਫੇਰ ਇੱਥੇ ਮਾਹੌਲ ਸੱਦੀਏ, ਸੱਦੇ ਲਾਈਏ punjab ਨੂੰ। ਸਾਨੂੰ ਤਾਂ ਇਹ ਆ ਵੀ ਜੋ ਆਪਦੀ ਇਹਨਾਂ ਨੇ ਜ਼ਬਾਨ ਕੀਤੀ ਸੀ ਉਹ ਪੱਚੀ ਤੱਕ ਨਿਬੇੜ ਦੇਣ, ਸਿਰ ਮੱਥੇ ਆ ਸਾਨੂੰ।
ਪੱਚੀ ਨੂੰ ਅਗਰ ਨੋਟੀਫਿਕੇਸ਼ਨ ਨਹੀਂ ਆਉਂਦਾ ਤਾਂ ਛੱਬੀ ਨੂੰ ਯੂਨੀਵਰਸਿਟੀ, ਅੱਜ ਦੀ ਕਾਲ ਸੀਗੀ ਇਹਨਾਂ ਦੀ, ਅੱਜ ਦਾ ਵਾਅਦਾ ਸੀਗਾ ਪੱਚੀ ਤਰੀਕ ਨੂੰ ਨੋਟੀਫਿਕੇਸ਼ਨ ਆਉਣ ਦਾ ਯੂਨੀਵਰਸਿਟੀ ਪ੍ਰਸ਼ਾਸਨ ਦਾ, ਨਹੀਂ ਆਇਆ। ਛੱਬੀ ਨੂੰ ਕੱਲ੍ਹ ਯੂਨੀਵਰਸਿਟੀ ਬੰਦ ਕੀਤੀ ਜਾਏਗੀ, ਵਰਕਿੰਗ ਬੰਦ ਕੀਤੀ ਜਾਏਗੀ। ਉਸ ਤੋਂ ਬਾਅਦ BJP ਦੇ ਦਫ਼ਤਰਾਂ ਦਾ ਘਿਰਾਓ ਵੀ ਕਰਨ ਦੀ ਗੱਲ ਹੋਈ ਹੈ। ਕਿਤੇ ਨਾ ਕਿਤੇ ਪੋਲੀਟੀਕਲ ਪਾਰਟੀਆਂ ਨੂੰ ਨਾਲ ਲੈ ਕੇ ਚੱਲੋਗੇ ਜਾਂ ਓਪੋਜੀਸ਼ਨ ਦੇ ਵਿੱਚ ਬੈਠੇ ਨੇ BJP ਦਾ ਜਦੋਂ ਦਫ਼ਤਰ ਘਿਰਾਓ ਕਰਨ ਜਾਣਾ?
ਬਈ ਉਹ ਤਾਂ ਅਸੀਂ ਪਹਿਲੇ ਦਿਨ ਤੋਂ ਹੀ ਮਤਲਬ ਨਾ ਜਦੋਂ ਮੋਰਚਾ ਲੱਗਿਆ ਸੀ, ਅਸੀਂ ਕਲੀਅਰ ਕੀਤਾ ਸੀਗਾ ਵੀ ਆਪਣੀ ਦੁਸ਼ਮਣ ਸਿੱਧੀ RSS ਤੇ BJP ਆ, ਵੀ ਆਪਣਾ ਹੋਰ ਸਾਰੇ ਜਿੰਨਾ ਯੋਗਦਾਨ ਪਾਉਣਗੇ ਉਨਾ ਥੋੜ੍ਹਾ ਇਹਦੇ 'ਚ, ਠੀਕ ਆ ਬਈ। ਸਾਂਝੀ ਜੰਗ ਆ ਤੇ ਇੱਕ ਹੀ ਦੁਸ਼ਮਣ ਦੇ ਖਿਲਾਫ ਜੰਗ ਆ। ਅਸੀਂ ਤਾਂ ਸਾਰਿਆਂ ਨੂੰ ਫੇਰ ਦੁਬਾਰਾ ਅਪੀਲ ਕਰਦੇ ਹਾਂ, ਜਿੰਨੇ ਵੀ ਯੂਥ ਵਿੰਗ ਲਾ ਲਓ ਹਰੇਕ ਪਾਰਟੀ ਦੇ ਹਨਾ ਆਪਦੇ ਆ, ਕਿਸਾਨੀ ਕੇਡਰ ਲਾ ਲਓ ਤੇ ਨਿਊਟਰਲ ਜਨਤਾ ਲਾ ਲਓ, ਮੇਰੇ ਹਿਸਾਬ ਨਾਲ ਜੋ ਲੋਕ ਆਪ ਮੁਹਾਰੇ ਉੱਠਦੇ ਆ ਨਾ, ਉਹ ਧਰਨਿਆਂ ਦਾ ਰੁੱਖ ਜ਼ਿਆਦਾ ਤੇਜ਼ੀ ਨਾਲ ਜਾਂਦਾ ਹੁੰਦਾ। Because political ਗੱਲ ਇਹ ਆ, ਉਹਨਾਂ ਨੇ ਤਾਂ ਆਪਦੀ ਸਟੇਜ ਯੂਜ਼ ਕਰਨੀ ਹੋਗੀ। ਅੱਜ ਕੱਲ੍ਹ ਤਾਂ ਜ਼ਮਾਨਾ ਵੀ ਬਾਈ ਰੀਲਾਂ ਵਾਲਾ ਆ ਗਿਆ ਵਾ, ਉਹਨਾਂ ਨੇ ਆਪਦੀਆਂ ਉਹ ਖਾਨੋ ਪੂਰਤੀ ਕਰਨੀ ਹੁੰਦੀ, ਜਿਹੜੀ ਫੈਕਟ ਆ ਬਾਈ, ਆਪਾਂ ਉਹ ਤੋਂ ਭੱਜਦੇ ਨਹੀਂ ਗੇ ਹਰੇਕ। ਪਰ ਚਲੋ ਫੈਕਟ ਵੀ ਚੀਜ਼ ਉਹ ਵੀ ਚੰਗੀ ਯੂਟੀਲਾਈਜ਼ ਹੋਵੇ ਫੇਰ ਫਾਇਦਾ ਉਹਦਾ ਬਈ, ਵੀ ਆਉਣ ਸਾਰੇ, ਜੋ ਵੀ ਕਾਲ ਮੋਰਚਾ ਦਿੰਦਾ ਮੰਨਣ ਤੇ, ਬਟ ਆਪ ਮੁਹਾਰੇ ਲੋਕ ਜ਼ਿਆਦਾ ਉੱਠ ਕੇ ਆਉਣ।
ਫਿਰ
ਆਪੋਜੀਸ਼ਨ ਦੇ ਯੋਗਦਾਨ ਦੀ ਗੱਲ ਕੀਤੀ ਤੁਸੀਂ, ਕਿਤੇ ਨਾ ਕਿਤੇ ਮੰਨ ਲਈਏ ਕਿ ਆਪਾਂ punjab ਸਰਕਾਰ, ਆਮ ਆਦਮੀ ਪਾਰਟੀ ਵੀ ਸੈਂਟਰ ਦੇ ਵਿੱਚ ਆਪੋਜੀਸ਼ਨ ਦੇ ਰੋਲ ਨਿਭਾ ਰਹੀ ਹੈ। ਕੀ ਯੋਗਦਾਨ ਹੈ ਆਮ ਆਦਮੀ ਪਾਰਟੀ ਦਾ ਯੂਨੀਵਰਸਿਟੀ ਦੇ ਮੋਰਚੇ ਦੇ ਵਿੱਚ, punjab ਸਰਕਾਰ ਦਾ?
ਬਈ ਯੋਗਦਾਨ ਯੋਗਦਾਨ ਚਲੋ ਤੁਸੀਂ ਮੈਨੂੰ ਸਵਾਲ ਪੁੱਛਿਆ, ਮੈਂ ਤੁਹਾਨੂੰ ਇੱਕ ਗੱਲ 'ਚ ਪੁੱਛੂੰਗਾ, ਜਦੋਂ ਆਪਾਂ ਨੂੰ ਪਤਾ ਵੀ ਦੋ ਸਾਲਾਂ ਤੋਂ ਯਾਰ ਸੈਨੇਟ ਦੇ ਇਲੈਕਸ਼ਨ ਹੋ ਨਹੀਂ ਰਹੇ ਬਈ, ਤੇ ਕਿਉਂ ਨਹੀਂ ਹੋ ਰਹੇ? ਉਹ ਬੰਦ ਕਰਾਉਣੇ ਉਹਨਾਂ ਨੇ ਤਾਂ ਹੀ ਨਹੀਂ ਨਾ ਹੋ ਰਹੇ। ਆਵਾਜ਼ ਉਦੋਂ ਚੱਕੀ ਗਈ ਜਦੋਂ ਅਖਬਾਰ ਤੇ ਖਬਰ ਲੱਗੀ, ਉਦੋਂ ਰੌਲਾ ਪਿਆ, ਉਦੋਂ ਵੀ ਬੱਚਿਆਂ ਨੇ ਮਤਲਬ ਜੇ ਬਈ ਆਪੋਜੀਸ਼ਨ ਵਾਲਾ ਰੋਲ ਜੋ ਵੀ ਆਪਾਂ ਸਰਕਾਰ ਵਾਲੀ ਗੱਲ ਕਰੀਏ, ਚਾਹੁੰਦੇ ਤਾਂ ਬਈ ਪਹਿਲਾਂ ਵੀ ਆਵਾਜ਼ ਚੱਕ ਸਕਦੇ ਸੀਗੇ, ਸਪੋਰਟ ਕਰ ਸਕਦੇ। ਧਰਨਾ ਸੌ ਦਿਨ ਪਹਿਲਾਂ ਵੀ ਲੱਗਿਆ ਰਿਹਾ ਬਈ। ਉਹ ਆਈਂ ਜਦੋਂ ਆ ਹੁਣ ਖਬਰ ਲੱਗੀ ਹੈ ਤਾਂ ਉਦੋਂ ਬਾਅਦ ਐਕਟਿਵ ਹੋਏ ਆ ਸਾਰੇ ਵੀ ਹਾਂ ਯਾਰ ਹੁਣ ਤਾਂ ਲੈ ਹੀ ਗਏ ਬਈ। ਮੈਂ ਤੁਹਾਨੂੰ ਅੱਗੇ ਵੀ ਗੱਲ ਕਹਿ ਕੇ ਹਟਿਆ ਨਾ, ਆਪਾਂ ਤਾਂ ਬਈ ਜਿਹੜਾ ਆਪਣੇ ਤੋਂ ਖੋਹੀ ਜਾਂਦੇ ਆ ਉਹਦੇ ਪਿੱਛੇ ਹੀ ਲੜੀ ਜਾਂਦੇ ਆ, ਵੱਧ ਤਾਂ ਕਿਤੇ ਕੁਛ ਮੰਗ ਵੀ ਨਹੀਂ ਰਹੇ ਬਈ। ਹੁਣ ਮੰਨ ਲਓ chandigarh ਵਾਲਾ ਵੀ ਬਈ ਧਰਨਾ ਜੇ ਇਹਨਾਂ ਨੇ ਵਾਪਸ ਲੈ ਲਿਆ, ਜੇ ਬਈ ਉਹ ਵਾਪਸ ਨਾ ਲੈਂਦੇ ਤੇ ਉਹਦੇ ਪਿੱਛੇ ਫੇਰ ਧਰਨਾ ਲੱਗਣਾ ਸੀਗਾ ਵੀ ਜੋ ਆਪਣਾ ਹੈਗਾ ਬਈ। ਇੱਥੇ ਤਾਂ ਅਸੀਂ ਗੱਲ ਮੰਗ ਕਰ ਰਹੇ ਹਾਂ ਵੱਡੀ ਵੀ ਹਾਂ ਜੀ chandigarh punjab ਦਾ, ਅਸੀਂ ਸਾਰੇ ਦਾ ਸਾਰਾ chandigarh punjab ਨੂੰ ਦਈਏ, ਹੋਰ ਗੱਲਾਂ ਕਰ ਰਹੇ ਹਾਂ, ਤੇ ਇਹ ਜਿਹੜਾ ਹੈਗਾ ਉਹ ਵੀ ਖੋਈ ਜਾਂਦੇ ਆ ਬਈ।
BJP ਦੇ ਦਫ਼ਤਰ ਘਿਰਾਓ ਕਰਨ ਦੀ ਤੁਸੀਂ ਗੱਲ ਕਹੀ ਹੈ, BJP ਦੇ ਦਫ਼ਤਰ ਘਿਰਾਓ ਕਰਾਂਗੇ, ਪੋਲੀਟੀਕਲ ਪਾਰਟੀਆਂ ਜੋ ਵਿਰੋਧੀ ਧਿਰਾਂ ਨੇ ਉਹਨਾਂ ਨਾਲ ਲੈ ਕੇ ਚੱਲਾਂਗੇ। ਕਿਤੇ ਨਾ ਕਿਤੇ ਇਹ ਦਿਮਾਗ 'ਚ ਨਹੀਂ ਆ ਰਿਹਾ ਕਿ ਕਿਤੇ ਵਿਰੋਧੀ ਧਿਰ ਨਾ ਬਣ ਜਾਈਏ ਅਸੀਂ ਵੀ, ਸਾਨੂੰ ਵੀ ਵਿਰੋਧੀ ਧਿਰ ਦੇ ਵਿੱਚ ਨਾ ਗਿਣ ਦਿੱਤਾ ਜਾਵੇ। BJP ਦੇ ਦਫ਼ਤਰ ਘੇਰਾਂਗੇ, ਪੋਲੀਟੀਕਲ ਪਾਰਟੀਆਂ ਨਾਲ ਲੈ ਕੇ ਜਾਵਾਂਗੇ ਜੋ ਵਿਰੋਧੀ ਧਿਰਾਂ ਨੇ, ਕਿਤੇ ਨਾ ਕਿਤੇ ਫਿਰ ਸਾਨੂੰ ਵੀ ਨਾ ਉਸ ਚੀਜ਼ ਦੇ ਵਿੱਚ ਗਿਣ ਦਿੱਤਾ ਜਾਵੇ ਕਿ ਇਹ ਤਾਂ ਵਿਰੋਧੀ ਧਿਰਾਂ ਨੇ ਸਾਡਾ ਵਿਰੋਧ ਕਰ ਰਹੀਆਂ ਨੇ।
ਨਾ ਨਾ, ਉਹ ਤਾਂ ਕਲੀਅਰ ਆ ਜੀ, ਪਹਿਲੇ ਦਿਨੋਂ ਵਿਰੋਧ ਕਰ ਰਹੇ ਆ ਆਪਾਂ।
ਨਹੀਂ, ਤੁਹਾਨੂੰ ਨਾ ਨਾ ਆਪੋਜੀਸ਼ਨ ਦੇ ਵਿੱਚ ਗਿਣ ਦਿੱਤਾ ਜਾਵੇ ਕਿ ਆਪੋਜੀਸ਼ਨ ਕਰਵਾ ਰਹੀ ਹੈ।
ਨਾ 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 ਜੀ, ਇਹ ਤਾਂ
ਪੋਲੀਟੀਕਲ ਪਾਰਟੀਆਂ ਨਾਲ ਹੋਣਗੀਆਂ ਤਾਂ ਕਿਤੇ ਨਾ ਕਿਤੇ ਮੁੱਦਾ ਬਣ ਸਕਦਾ।
ਨਹੀਂ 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 ਜੀ, ਇਹ ਦੇਖੋ ਫਾਰਮਰ protest ਵੇਲੇ ਵੀ ਇਹਨਾਂ ਨੇ ਸਾਜ਼ਿਸ਼ਾਂ ਘੜੀਆਂ ਹੀ ਸੀ ਵੀ ਇਹ ਖਾਲਿਸਤਾਨੀ ਨੇ, ਇਹ ਇੱਦਾਂ ਲੋ ਇਨਸਟੀਗੇਟ ਕੀਤੇ ਜਾ ਰਹੇ ਨੇ congress ਲਾ। ਇਹ ਤਾਂ ਜੀ ਸਟੂਡੈਂਟ ਨੇ, ਸਟੂਡੈਂਟ ਬੈਠੇ ਨੇ, ਤੁਸੀਂ ਆਪ ਦੱਸੋ ਇੱਥੇ ਕਿਸੇ ਨੇ ਕੋਈ ਸਟਿੱਕਰ ਲਾਇਆ, ਕੋਈ ਕਿਸੇ ਨਾਲ ਐਫੀਲੀਏਟਡ ਹੋ ਸਕਦੇ ਆ, ਬਟ ਨਾਰਾ ਇੱਕ ਹੀ ਆ ਸੈਨੇਟ ਨੂੰ ਬਚਾਉਣ ਦਾ, ਤੇ ਉਹ ਉਹੀ ਲੱਗੂਗਾ, ਕੋਈ ਪੋਲੀਟੀਕਲ ਨਾਰਾ ਵੀ ਨਹੀਂ ਹੋਊਗਾ।
ਨਹੀਂ, ਦਸ ਤਰੀਕ ਨੂੰ ਵੀ ਕਿਤੇ ਨਾ ਕਿਤੇ ਕਨਕਲੂਜਨ ਪੈਦਾ ਹੋਈ ਸੀ ਨਾ।
ਬਈ ਹੋਈ ਸੀ ਉਹ, ਮੈਂ ਅੱਗੇ ਵੀ ਅਸੀਂ ਤੁਸੀਂ ਸ਼ਾਇਦ ਸਾਡੀ ਪ੍ਰੈਸ ਕਾਨਫਰੰਸ ਦੇਖੀ ਹੋਊਗੀ, ਮੈਂ ਉਦੋਂ ਵੀ ਗੱਲ ਕਹੀ ਸੀ, ਸਾਨੂੰ ਬਈ ਸੱਚੀ ਉਮੀਦ ਨਹੀਂ ਸੀ ਵੀ ਲੋਕਾਂ 'ਚ ਇੰਨਾ ਸਾਨੂੰ ਸਾਥ ਮਿਲ ਜੂਗਾ, ਤੇ ਲੋਕਾਂ ਦਾ ਸਾਥ ਮਿਲਿਆ। ਉਹ ਨਾ ਚੀਜ਼ਾਂ ਉਵੇਂ ਕਈ ਵਾਰ ਪ੍ਰਪੇਅਰ ਨਹੀਂ ਹੁੰਦੇ ਬਈ, ਸਟੂਡੈਂਟ ਆ ਹਨਾ, ਆਪਾਂ ਤਾਂ ਚਲੋ ਛੋਟੀ ਛੋਟੀ ਉਮਰ ਦੇ ਆ, ਕੋਈ ਸਾਡੇ ਤਾਂ ਕਹਿ ਲਓ ਕਰਮਾਂ ਵਾਲੇ ਮੰਨਦੇ ਆ ਵੀ ਏਡਾ ਸੰਘਰਸ਼ ਸਾਡੇ ਹਨਾ ਹਿੱਸੇ ਆਇਆ, ਤੇ ਉਹ ਚੀਜ਼ਾਂ ਹੁਣ ਅਸੀਂ ਅੱਗੇ ਤੋਂ ਨਹੀਂ ਉਹ ਗਲਤੀ ਹੋਣ ਦੇਵਾਂਗੇ। ਜੋ ਇਹਨਾਂ ਨੇ ਨੈਰੇਟਿਵ ਚਲਾਉਣੇ ਹੁੰਦੇ ਆ ਦੋ ਫਾੜ ਕਰਨ ਵਾਲੇ, BJP RS ਜੋ ਨੀਤੀ ਰਹੀ ਆ ਹਮੇਸ਼ਾ ਤੋਂ ਵੀ ਇਹਨਾਂ ਦਾ ਆਪਸ ਇੱਥੇ ਵੀ ਐਂ ਚੱਲ ਰਿਹਾ ਯੂਨੀਵਰਸਿਟੀ ਦੇ ਵਿੱਚ। ਇਹ ਕੀ ਚਾਹੁੰਦੇ ਆ ਵੀ ਛੱਬੀ ਤਰੀਕ ਨੂੰ ਮੰਨ ਲਓ ਵੀ ਇਹਨਾਂ ਦਾ ਆਹ ਜਿਹੜੇ ਸਟੂਡੈਂਟ ਇੱਥੇ ਬੈਠੇ ਨੇ ਇਹਨਾਂ ਦਾ ਹੋਰਾਂ ਨਾਲ ਟਕਰਾਵ ਕਰਾਈਏ, ਵੀ ਪਰਸੈਪਸ਼ਨ ਕ੍ਰੀਏਟ ਕਰਾਈਏ ਵੀ ਹਾਂ ਜੀ ਇਹ ਤਾਂ ਕੁਛ ਕੁ ਹਿੱਸਾ ਹੀ ਬੈਠੇ ਆ, ਬਾਕੀ ਸਾਰੇ ਤਾਂ ਫੇਵਰ 'ਚ ਆ।
ਜਿਹੜੇ ਫੇਵਰ 'ਚ ਉਹ ਆ ਕੇ ਗੱਲ ਤਾਂ ਕਰਨ ਨਾ। ਕੋਈ ਕੌਣ ਬੋਲ ਰਿਹਾ ਵੀ ਹਾਂ ਜੀ ਸੈਨੇਟ ਮੰਨ ਲਓ ਇਕੱਤੀ ਮੈਂਬਰੀ ਹੋਈ ਚਾਹੀਦੀ ਹੈ, ਇਦੋਂ ਵੱਧ ਨਹੀਂ ਹੋਣੀ ਚਾਹੀਦੀ? ਕੌਣ ਬੋਲ ਰਿਹਾ? ਕੋਈ ਵੀ ਨਹੀਂ ਬੋਲ ਰਿਹਾ। ਗੱਲ ਇਹ ਹੈ ਜੀ,
ਕੱਲ ਇੱਕ ਕਾਲ ਹੈ, ਕੋਈ ਜਥੇਬੰਦੀਆਂ ਨੂੰ ਅਪੀਲ, ਕੋਈ ਆਪ ਮੁਹਾਰੇ ਚੱਲ ਕੇ ਆਉਣ ਵਾਲਿਆਂ ਨੂੰ ਕੋਈ ਅਪੀਲ?
ਸਾਰਿਆਂ ਨੂੰ ਇਹੀ ਅਪੀਲ ਹੈ ਜੀ, ਆਪਣਾ ਸਾਰਿਆਂ ਦਾ ਮੁੱਦਾ ਇਹ। ਸਟੂਡੈਂਟ ਚਲੋ ਅਸੀਂ ਹੁਣ ਪੜ੍ਹ ਰਹੇ ਹਾਂ ਇੱਥੇ, ਸਾਡਾ ਚਲੋ ਅਸੀਂ ਆਪਦਾ ਫਰਜ਼ ਨਿਭਾਈ ਜਾਂਦੇ ਹਾਂ, ਬਟ ਮੈਂ ਕਹਿੰਦਾ ਜਿਹੜੇ ਲੋਕ ਜਿਨ੍ਹਾਂ ਦੇ ਪੁਰਖਿਆਂ ਨੇ ਯੂਨੀਵਰਸਿਟੀ ਬਣਾਈ ਨਾ, ਸਰਕਾਰਾਂ ਵੱਲੋਂ ਤਾਂ ਬਣਾਈ ਨਹੀਂ ਗਈ। ਜੇ ਆਪਾਂ ਇਤਿਹਾਸ ਦੇਖੀਏ, ਇਹ ਆਪਦੀ ਯੂਨੀਵਰਸਿਟੀ ਆ। ਇੱਕ ਇੱਕ ਲੋਕ ਜਿਹੜਾ ਵੀ ਦੇਖ ਰਿਹਾ, ਮੇਰੀ ਇਹੀ ਅਪੀਲ ਆ ਵੀ ਇਹ ਤੁਹਾਡੀ ਆਪਦੀ ਯੂਨੀਵਰਸਿਟੀ ਆ। ਆਪਾਂ ਨੂੰ ਜਦੋਂ ਕਿਸੇ ਤੋਂ ਉਮੀਦ ਸਰਕਾਰਾਂ ਤੋਂ ਨਹੀਂ ਕਰਨੀ, ਨਾ ਹੀ ਪੰਜਾਬ ਦੇ ਲੋਕ ਕਰਦੇ ਆ, ਤੇ ਉਹੀ ਗੱਲ ਫਿਰ ਆਪਦੇ ਹੱਕ ਆਪਾਂ ਆਪ ਬਚਾਈਏ, ਪਹੁੰਚੀਏ ਇੱਥੇ ਤੇ ਫਿਰ ਦੱਸੀਏ ਕਿ ਜਿਹੜੇ ਹੱਕ ਆਪਦੇ ਅਸੀਂ ਆ, ਅਸੀਂ ਤਾਂ ਉਹਨਾਂ ਪਿੱਛੇ ਲੜੀ ਜਾਂਦੇ। ਤੇ ਜੇ ਇਹੀ ਸਬਰ ਇਹੀ ਹਾਲ ਸਾਡਾ ਕਰਨਗੇ ਨਾ ਵੀ ਜਿਹੜਾ ਕੁਝ ਤੁਸੀਂ ਵੱਧ ਖੋਈ ਬੈਠੇ ਆ, ਕਿਤੇ ਉਹਦੇ ਪਿੱਛੇ ਨਾ ਸਾਨੂੰ ਜਾਗਣਾ ਪੈ ਜੇ। ਹਾਂਜੀ,
ਬਾਈ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ। ਤਾਂ ਕੱਲ੍ਹ ਦੀ ਕਾਲ ਨੂੰ ਲੈ ਕੇ ਸਟੂਡੈਂਟ ਦ੍ਰਿੜਤਾ ਨਾਲ ਖੜੇ ਹੋਏ ਨੇ। ਇਹਨਾਂ ਦਾ ਕਹਿਣਾ ਕਿ ਛੱਬੀ ਤਰੀਕ ਨੂੰ ਅਗਰ ਕੋਈ ਹੱਲ ਨਹੀਂ ਨਿਕਲਦਾ ਤਾਂ BJP ਦੇ ਦਫ਼ਤਰਾਂ ਦਾ ਘਿਰਾਓ ਕਰਨ ਲਈ ਵੀ ਜਾਵਾਂਗੇ।